ਸਮਾਂ ਬਈ ਸਵੇਰ ਦੇ 6 ਕੁ ਵੱਜ ਗਏ ਤੇ ਆਪਾਂ 5:30 ਵਜੇ ਉੱਠ ਕੇ ਨਹਾ ਧੋ ਕੇ ਤਿਆਰ ਹੋ ਗਏ ਆਂ ਤੇ ਸਮਾਨ ਕੁਛ ਆਪਾਂ ਬੰਨ੍ਹ ਲਿਆ ਤੇ ਕੁਛ ਪਿਆ ਇੱਥੇ, ਛੋਲੇ ਛੂਲੇ ਭਿਉਂਤੇ ਸੀਗੇ ਤੇ ਰਾਤ ਦਾ ਟਿਕਾਣਾ ਬਈ ਆਪਣਾ ਇੱਥੇ ਸੀਗਾ। ਤੇ ਹੁਣ ਬਸ ਆਪਣੀ ਘੰਟੇ ਕੁ ਤੀਕਰ, ਅੱਧੇ ਘੰਟੇ ਤੀਕਰ ਬਸ ਤਿਆਰੀ ਹੈ ਜਾਣ ਦੀ। ਅੱਜ 31/8/2025 ਤੇ ਆਪਾਂ ਬਈ ਅੱਜ ਦਾ ਸਫ਼ਰ ਹੈਗਾ ਵਾ ਕਾਨਪੁਰ ਦਾ, ਜੋ ਕਿ ਇੱਥੋਂ ਹੈਗਾ ਵਾ 92 ਕਿਲੋਮੀਟਰ ਦੂਰ। ਤੇ ਉੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਾਂ ਦੇਖਿਆ, ਉੱਥੇ ਆਪਾਂ ਅੱਜ ਦਾ ਟਿਕਾਣਾ ਕਰਾਂਗੇ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਯਾਰਾਂ ਬੇਲੀਆਂ, ਭੈਣ ਭਰਾਵਾਂ, ਰਿਸ਼ਤੇਦਾਰਾਂ, ਬੱਚਿਆਂ, ਬਜ਼ੁਰਗਾਂ ਤੇ ਮਾਪਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਫਿਰ ਅੱਜ ਦੇ ਸਫ਼ਰ ਤੇ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਸਮਾਨ ਸਮੂਨ ਆਪਣਾ ਓਕੇ ਆ ਤੇ ਚੱਲਦੇ ਆਂ ਬਈ ਹੁਣ ਆਪਾਂ ਕਾਨਪੁਰ ਵੱਲ ਨੂੰ। ਤੇ ਬਾਕੀ ਵਧੀਆ ਲੱਗਿਆ ਗੁਰਦੁਆਰਾ ਸਾਹਿਬ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਬਈ ਚੱਲੀਏ। ਲਿੰਕ ਦੇ ਨਾਲ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਗੁਰੂ ਸਿੰਘ ਸਭਾ। ਤੇ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਹੈ ਬਈ, ਰੋਟੀ ਪਾਣੀ ਵਧੀਆ। ਤੇ ਤੁਸੀਂ ਵੀ ਜੇ ਇੱਧਰ ਬਈ ਪਟਨਾ ਸਾਹਿਬ ਜਾ ਰਹੇ ਹੋ, ਮਤਲਬ ਯਾਤਰਾ ਕਰ ਰਹੇ ਹੋ ਤੇ ਕਾਨਪੁਰ ਜਾਣਾ ਤੇ ਇੱਥੇ ਰੁਕ ਸਕਦੇ ਹੋ ਤੁਸੀਂ। ਔਰਈਆ ਤੋਂ 60 ਕਿਲੋਮੀਟਰ ਦੂਰ ਹੈ, ਇਟਾਵਾ ਤੋਂ 60 ਕਿਲੋਮੀਟਰ ਦੂਰ। ਵਧੀਆ ਪ੍ਰਬੰਧ ਹੈ ਜੀ ਤੇ ਤੁਸੀਂ ਆ ਸਕਦੇ ਹੋ ਇੱਥੇ ਕਿਸੇ ਟਾਈਮ ਵੀ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਜਾ ਕੇ ਚਾਹ ਪਾਣੀ ਦੇਖਦੇ ਹਾਂ, ਪੀਂਦੇ ਹਾਂ। ਆਪਾਂ ਵੀ ਇੱਥੇ ਚਾਹ ਪੀਣ ਵਾਸਤੇ ਰੁਕੇ ਸੀਗੇ ਤੇ ਆਪਾਂ ਨੂੰ ਅਨਿਲ ਫੌਜੀ ਬਾਈ ਮਿਲੇ ਪਹਿਲਾਂ, ਉਹ ਆਪਣੇ ਪਟਿਆਲਾ ਹੀ ਜੌਬ ਕਰਦੇ ਆ ਤੇ ਬਾਈ ਉਹਨਾਂ ਨੂੰ ਮਿਲ ਕੇ ਵਧੀਆ ਲੱਗਿਆ ਤੇ ਉਹਨਾਂ ਨੇ ਵੀ ਆਪਦਾ ਨੰਬਰ ਦਿੱਤਾ ਆਪਾਂ ਨੂੰ, ਜੇ ਕੋਈ ਚੱਕਰ ਪੈਂਦਾ ਕਹਿੰਦੇ ਕਾਨਪੁਰ ਤੱਕ ਆਪਾਂ ਨੂੰ ਫੋਨ ਕਰੇ। ਤੇ ਬਾਈ ਉਹਨਾਂ ਨੇ ਆਪਣੇ ਚਾਹ ਦੇ ਪੈਸੇ ਵੀ ਦੇ ਦਿੱਤੇ। ਤੇ ਇੱਧਰ ਅੰਕਲ ਜੀ ਆ, ਕਮਿਸ਼ਨਰ ਰਿਟਾਇਰ ਹੋਏ ਆ ਇਹ, ਤੇ ਅੰਕਲ ਜੀ ਨੇ ਆਪਣਾ ਮਾਣ ਤਾਣ ਕੀਤਾ। ਅੰਕਲ ਜੀ ਕਹਿੰਦੇ ਵੀ ਤੁਸੀਂ ਮੇਰੇ ਵੱਲੋਂ ਮੱਥਾ ਟੇਕ ਦਿਓ, ਰੱਖੋ ਤੁਸੀਂ ਬੱਚੇ ਆ ਆਪਣੇ। ਤੇ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਬਈ ਚੱਲਦੇ ਆਂ ਅੱਗੇ ਦੇ ਸਫ਼ਰ ਤੇ ਆਪਾਂ, ਤੇ ਬਣੇ ਰਹੋ ਸਫ਼ਰ ਦੇ ਨਾਲ। ਇਦਾਂ ਹੀ ਵੀ ਤੇ ਚੱਲਦੇ ਚੱਲਦੇ ਸਫ਼ਰ ਦੇ ਵਿੱਚ ਵਧੀਆ ਬੰਦੇ ਮਿਲਦੇ ਰਹਿੰਦੇ। ਤੇ ਆਪਣੀ ਜੇਬ ਦੇ ਵਿੱਚ ਬਈ 10 ਰੁਪਈਏ ਰਹਿ ਗਏ ਸੀ ਤੇ ਅੰਕਲ ਜੀ ਹੁਣਾਂ ਨੇ ਆਪਾਂ ਨੂੰ 500 ਦਾ ਨੋਟ ਦਿੱਤਾ। ਆਪਾਂ ਮਨਾ ਕੀਤਾ ਪਰ ਅੰਕਲ ਜੀ ਹੁਣਾਂ ਨੇ ਆਪਾਂ ਨੂੰ ਦੇਤਾ। ਇਹੀ ਵੀ ਮਹਾਰਾਜ ਦੇ ਰੰਗ, ਅੱਗੇ ਅੱਗੇ ਰਸਤੇ ਬਣਦੇ ਜਾਂਦੇ ਆ ਬਈ, ਤੇ ਇਦਾਂ ਹੀ ਪਿਆਰ ਬਣਿਆ ਰਵੇ ਬਸ। ਤੇ ਠੀਕ ਆ ਜੀ, ਫਿਰ ਮਿਲਦੇ ਆਂ। ਕਿਲੋਮੀਟਰ ਦਾ ਬਈ ਸਫ਼ਰ ਆਪਾਂ ਤੈਅ ਕੀਤਾ ਸੀਗਾ 3 ਘੰਟੇ 'ਚ। ਪਰ ਵੀ ਆਪਣਾ ਹੁਣ ਸਾਈਕਲ ਪੈਂਚਰ ਹੋ ਗਿਆ ਰਾਹ ਦੇ ਵਿੱਚ। ਢਾਬੇ ਤੇ ਖੜ੍ਹੇ ਸੀਗੇ ਜੀ, ਸੋਚਿਆ ਚੱਲ ਵੀ 12 ਵਜੇ ਤੱਕ ਕੱਢਾਂਗੇ ਸਫ਼ਰ, 12-1 ਵਜੇ ਤੱਕ, ਤੇ ਫੇਰ ਰੋਟੀ ਖਾਵਾਂਗੇ। ਪਰ ਹੁਣ ਇੱਥੇ ਖੜ੍ਹਨਾ ਪੈ ਗਿਆ ਆਪਾਂ ਨੂੰ, ਪੈਂਚਰ ਪੂੰਚਰ ਲਾ ਕੇ ਚੱਲਦੇ ਆਂ ਫਿਰ ਰੋਟੀ ਰਾਟੀ ਖਾ ਕੇ। 1500 ਕਿਲੋਮੀਟਰ ਦੇ ਵਿੱਚ ਵੀ ਆਪਣਾ ਹੁਣ ਹੋਇਆ ਪੈਂਚਰ, ਪਹਿਲਾਂ ਵਧੀਆ ਚੱਲੀ ਗਿਆ। ਪਤਾ ਨਹੀਂ ਕਿੱਲ ਕੁੱਲ ਤਾਂ ਕੋਈ ਲੱਗਿਆ ਨਹੀਂ, ਕੀ ਚੱਕਰ ਪੈ ਗਿਆ। ਸਾਈਕਲ ਆਪਣਾ ਪੈਂਚਰ ਹੋ ਗਿਆ ਤੇ ਆਪਾਂ ਪਹਿਲੀ ਵਾਰੀ ਲੱਗੇ ਆ ਪੈਂਚਰ ਲਾਉਣ, ਬਾਈ ਤੋਂ ਸਿੱਖੇ ਆ ਇਹ ਤੋਂ। ਬਹੁਤ ਆ ਬਾਈ ਇਹਨਾਂ ਉਸਤਾਦ ਜੀ।
ਹੋਰ ਲਾ।
ਤੇ ਹੋਰ ਲਾਉਣਾ?
ਬਸ। ਬਾਬਾ ਲੈ ਚਪੇੜ, ਇੰਨਾ ਟਾਈਮ ਨਹੀਂ, ਇੰਨੀ ਸੁੱਕ ਜੂ ਇਹ।
ਹੁਣ ਇਹਨੂੰ ਪੇਚਕਸ ਨਾਲ ਨੱਪਣਾ ਕਿ ਬਾਈ?
ਪੇਚਕਸ ਨਾਲ, ਭਾਰੀ ਚੀਜ਼ ਨਾਲ ਨੱਪ ਲਾ ਜਾਏ। ਉਹ ਬੈਟ ਜਿਹਾ ਪਿਆ, ਉਹਦੇ ਨਾਲ ਉਹ ਕਰ ਲਾ ਉੱਥੇ ਲਿਜਾ ਕੇ। ਮੇਜ਼ ਤੇ ਧਰ ਲਾ ਚਾਹੇ ਓਨਾ ਕੁ। ਪਰਾਂ ਹੋ, ਆਹ ਫੜ।
ਪੈਂਚਰ ਲੱਗ ਗਿਆ ਬਈ ਆਪਾਂ ਤੇ ਹੁਣ ਦੁਬਾਰਾ ਸਮਾਨ ਸਮੂਨ ਬੰਨ੍ਹਦੇ, ਇੱਧਰ ਪਿਆ ਸੀਗਾ। ਠੀਕ ਆ ਵੈਸੇ ਵੀ ਦੂਜਿਆਂ ਨਾਲੋਂ ਇਹਦਾ ਸੈੱਟ ਆ ਕੰਮ, ਪੈਂਚਰ ਪੁੰਚਰ ਐਡਾ ਔਖਾ ਕੰਮ ਨਹੀਂ ਹੈਗਾ, ਸੈੱਟ ਆ। ਟਾਇਰ ਟੂਰ ਮਿੰਟ 'ਚ ਖੁੱਲ੍ਹ ਜਾਂਦਾ। ਹੁਣ ਕਰਦੇ ਆ ਸਮਾਨ, ਫਿਰ ਰੋਟੀ ਦਾ ਆਰਡਰ ਦੇਤਾ, ਖਾ ਕੇ ਰੋਟੀ ਫਿਰ ਚੱਲਦੇ ਆਂ ਦੁਬਾਰਾ ਅੱਗੇ। ਆਪਣਾ ਬਈ ਲੱਗ ਗਿਆ ਤੇ ਹੁਣ ਰੋਟੀ ਵੀ ਇੱਧਰ ਲੱਗ ਗਈ ਆ, ਖਾ ਕੇ ਰੋਟੀ ਤੇ ਵਧਦੇ ਆਂ ਅੱਗੇ ਵੱਲ ਨੂੰ। ਸੁਬਾਹ ਆਪਾਂ ਚਾਹ ਪਾਣੀ ਪੀ ਕੇ ਤੁਰੇ ਸੀਗੇ। ਰੋਟੀ ਤੋਂ ਬਾਅਦ ਬਈ ਚਾਹ ਦੀ ਵਾਰੀ ਹੈ। ਚਾਹ ਪੀ ਕੇ ਚੱਲਦੇ ਆਂ ਆਪਾਂ। ਇੱਥੋਂ ਰਹਿ ਗਿਆ ਆਪਣਾ 52 ਕਿਲੋਮੀਟਰ ਕਾਨਪੁਰ। ਉੱਥੇ ਜਾ ਕੇ ਗੁਰਦੁਆਰਾ ਸਾਹਿਬ ਕਰਦੇ ਆਂ ਪਤਾ ਰਿਹਾਇਸ਼ ਦਾ ਤੇ ਦਿਖਾਉਣੇ ਤੁਹਾਨੂੰ ਰਾਹ ਦੇ ਰੰਗ ਢੰਗ।
ਸਾਈਕਲ ਹੁਣ ਓਕੇ ਆ ਆਪਣਾ, ਚੱਲਦੇ ਆਂ ਅੱਗੇ। ਲਕਸ਼ਮੀ ਹੋਟਲ ਕੁੰਬੀ ਅਕਬਰਪੁਰਾ ਦੇ ਨੇੜੇ ਆ ਇਹ। ਜਦੋਂ ਆਪਾਂ ਜਾਂਦੇ ਹੈਗੇ ਆ ਕਾਨਪੁਰ ਵਾਲੀ ਸਾਈਡ, ਕਾਨਪੁਰ ਇੱਥੋਂ ਹੈਗਾ 52 ਕਿਲੋਮੀਟਰ ਤੇ ਬਈ ਟਰੱਕ ਟਰੁੱਕ ਵੀ ਰੁਕਦੇ। ਤੇ ਬਈ ਤੁਸੀਂ ਵੀ ਜੇ ਇੱਧਰ ਕਾਨਪੁਰ ਵਾਲੀ ਸਾਈਡ ਜਾਂਦੇ ਹੋ ਤਾਂ ਢਾਬੇ ਤੇ ਜ਼ਰੂਰ ਰੁਕ ਕੇ ਜਾਇਓ, ਵਧੀਆ ਖਾਣਾ ਪੀਣਾ। ਤੇ ਆ ਬਾਈ ਜੀ ਹੁਣੀ ਇੱਥੋਂ ਸੰਭਾਲਦੇ। ਕੀ ਨਾਂ ਜੀ ਤੁਹਾਡਾ?
नितिन यादव।
ਠੀਕ ਹੈ ਬਾਈ, और अच्छा चल रहा है काम आपका?
बढ़िया।
ਠੀਕ ਆ, ਬਾਈ ਨੇ ਬਈ ਵਧੀਆ ਮਾਨ ਤਾਨ ਕੀਤਾ ਆਪਣਾ, ਬਾਈ ਦਾ ਧੰਨਵਾਦ। ਬਈ ਵਧੀਆ ਸੀ ਖਾਣਾ ਪੀਣਾ। ਠੀਕ ਆ ਬਾਈ। ਕਾਨਪੁਰ ਰਹਿ ਗਿਆ ਬਈ 47 ਕਿਲੋਮੀਟਰ। ਉਹਨਾਂ ਨਾਲ ਬਈ ਰਸਤੇ ਜਾਂਦੇ ਮੁਲਾਕਾਤ ਹੋਈ ਸੀਗੀ ਤੇ ਬਾਈ ਉਹਨਾਂ ਦਾ ਨਾਂ ਨੂੰ ਪੁੱਛਦੇ ਤੇ ਬਾਈ ਹੁਣੀ ਕੀ ਕੰਮ ਕਰਦੇ ਆ। हाँ जी भाई जी, क्या नाम है आपका?
मेरा नाम शिवा रोहित है, भाई का नाम शिवा तिवारी।
ठीक है भाई, क्या करते हो आप?
भाई, ये अपना यूट्यूब इंस्टा चैनल है 77 फोर्स।
ਬਾਈ ਹੁਣੀ ਵੀ ਬਈ YouTube ਚਲਾਉਂਦੇ ਆ ਤੇ ਬਾਈ ਹੁਣਾਂ ਦਾ ਚੈਨਲ ਵੀ ਜਰੂਰ ਫੋਲੋ ਕਰਿਓ।
यूट्यूब का और इंस्टा चैनल गिव अवे का चैनल है।
ਠੀਕ ਹੈ ਬਾਈ।
चैलेंजिंग में जो चैलेंज देते हैं, चैलेंज एक्सेप्ट किए, चैलेंज अगर विन किए तो इनाम पाओगे।
ਓਕੇ। ਆਪਾਂ ਰੋਡ ਤੋਂ ਜਾ ਰਹੇ ਸੀਗੇ ਤੇ ਆਪਣਾ ਇੱਥੋਂ 28 ਕਿਲੋਮੀਟਰ ਰਹਿ ਗਿਆ ਕਾਨਪੁਰ ਤੇ ਆਪਾਂ ਨੂੰ ਬਾਈ ਹੁਣੀ ਮਿਲੇ 77 ਫੋਰਸ ਵਾਲੇ। ਹੋਰ ਬਾਈ ਜੀ, ਕੀ ਹਾਲ ਹੈ?
भाई जी, बस बढ़िया है। आप लोग जो कर रहे हो बहुत ही अच्छा कर रहे हो, बहुत प्यार लगा। आप लोग इतना लंबा सफ़र कर रहे हो भाई, अच्छा लगा सुन के। और ये हमारे भाई, मेरा नाम रोहित ठाकुर, ये मेरा दो भाई शिवा तिवारी, ये भाई दोनों साथ में 77 फोर्स की एक सपना, एक ड्रीम था हम लोगों का कि एक मुकाम तक हासिल करेंगे। बाकी हमारा भाई शिवा बताएगा, उसके बाद वीर से इंट्रोडक्शन कराएगा मेरा भाई शिवा।
ਹਾਂਜੀ ਸ਼ਿਵਾ ਜੀ, ਕੀ ਹਾਲ ਚਾਲ ਨੇ ਜੀ?
बढ़िया भाई, बढ़िया है। आप लोगों का देख के बहुत अच्छा लगा और दिल से एक इंप्रेशन है कि जो आप लोग कर रहे हो बहुत अच्छा कर रहे हो, उसी की वजह से आज हम लोग सब लोग साथ में यहाँ पे बैठे हुए हैं। अगर आप लोग ये अच्छा नहीं कर रहे हो तो शायद आप लोग निकल जाते और हम लोग शायद ध्यान ना देते। कोई चीज़ जो आप कर रहे हो बहुत अच्छी कर रहे हो, ये दिल से आप लोगों के लिए सपोर्ट है। और जितने भाई लोग हो, जहाँ पे भाई लोग मिले, सारे भाई का सपोर्ट करें। कानपुर से कोई ये ना होना चाहिए कि भाई को किसी चीज़ का गलत इंप्रेशन पड़े। बाकी हमारा वीर भाई है, वो चीज़ आपको समझा देगा जो भी है।
ਹਾਂਜੀ ਬਾਈ, ਵੀਰ ਭਾਈ, कैसे हो?
जय श्री राम भाई, मैं हूँ वीर, 77 फोर्स की टीम से। तो हम लोग ऑफिस में बैठे हुए हैं तो भाई लोग को देखा, तुरंत हम लोग आए, भाई लोगों से बात किया और भाई प्यास लगी थी भाई को, तो सबसे पहले तो भाई को पानी पिलाया।
बिल्कुल।
तो ऐसे ही भाई पंजाब से, हरियाणा से या कहीं से भी भाई कोई कानपुर आता है सफ़र करते हुए, तो वो एक बार 77 फोर्स में मैसेज करे, 77 फोर्स से कांटेक्ट करे, उनको एनी टाइम सारी हेल्प मिलेगी किसी भी टाइम पे, अगर वो कानपुर आए हुए हैं तो।
दूसरी चीज़, भाई लोग मेहनत कर रहे हैं तो भाई लोगों का खुल के सपोर्ट करो, दबा के सपोर्ट करो, क्योंकि ये हर कोई नहीं कर सकता, हर किसी के बस में नहीं है कि साइकिल से देश की यात्रा करना, पूरे भारत में घूमना। तो भाई लोग मेहनत कर रहे हैं तो भाई लोगों का सपोर्ट करो। अच्छा लगा भाइयों से मिल करके तो भाई की जो आईडी है उस पर सपोर्ट करो, और हमारी जो आईडी है 77 फोर्स, वो इंस्टाग्राम में भी सेम नेम है और यूट्यूब में भी सेम नेम है, इस पर सपोर्ट करो। 77 फोर्स सर्च करके अगर आप कानपुर आते हैं मैसेज करो, आपका पूरा पूरा हेल्प किया जाएगा, पूरा पूरा सपोर्ट किया जाएगा। धन्यवाद भाई, ऐसे ही सपोर्ट करते रहो।
कोई भी दिक्कत, कोई भी परेशानी, एनी टाइम एवरी टाइम आप अगर आ रहे हो, आपके भाई बंधु आ रहे हो, भाई आप लोग सफ़र कर रहे हो, भाई आप पंजाब से बहुत लोग आते रहते हैं, देखता हूँ मैं, मिलता रहता हूँ सभी भाइयों से। अगर कोई आ रहा है सरदार जी, तो ये मान लो आपके भाई सलामत है, कुछ भी दिक्कत आए भाई को कांटेक्ट किया, भाई अपने भाई आ रहे हैं, देख लेना कोई भी लफड़ा हो।
ਬਿਲਕੁਲ ਬਾਈ, करेंगे करेंगे, ਜ਼ਰੂਰ ਕਰਾਂਗੇ।
बिल्कुल आपके भाई रात दिन एनी टाइम एवरी टाइम किसी भी टाइम आप बोलोगे उस टाइम आपके भाई खड़े हुए हैं। तो भाई ऐसे ही भाई का सपोर्ट करो, ऐसे ही 77 फोर्स का सपोर्ट करो। मिलते हैं, जय हिंद जय भारत।
ਤੇ ਬਾਕੀ ਬਾਈ ਉਹਨਾਂ ਨੂੰ ਆਪਾਂ ਮਿਲੇ ਸੀਗੇ, ਰੋਹਿਤ ਬਾਈ ਉਹਨਾਂ ਨੂੰ, ਤੇ ਬਾਕੀ ਜਿਵੇਂ ਵੀ ਬਦਨਾਮ ਕਰ ਦਿੰਦੇ ਵੀ ਕਾਨਪੁਰ ਯੂਪੀ ਇਦਾਂ ਇਦਾਂ, ਤੇ ਬਾਕੀ ਚੰਗੇ ਬੰਦੇ ਵੀ ਬਾਈ ਬਹੁਤ ਹੁੰਦੇ ਆ। ਤੇ ਬਾਈ ਹੁਣੇ ਆਪਾਂ ਨੂੰ ਮਿਲੇ ਆ ਤੇ ਬਾਈ ਹੁਣੇ ਆਪਾਂ ਨੂੰ ਚਾਹ ਪਾਣੀ ਪਿਆ ਤੇ ਵਧੀਆ ਲੱਗੇ। ਤੇ ਬਾਕੀ ਆਪਣੇ ਭਿੰਦਰ ਬਾਈ ਜੀ ਤੋਂ ਪੁੱਛਦੇ ਕਿਵੇਂ ਲੱਗਿਆ ਜੀ?
ਵਧੀਆ ਲੱਗਾ, ਸਹੀ ਸੀਗਾ। ਅੱਜ ਕੱਲ੍ਹ ਕੋਈ ਨਹੀਂ ਪੁੱਛਦਾ ਬਈ ਕਿਸੇ ਨੂੰ, ਠੀਕ ਆ। ਆਪਣੇ ਪੰਜਾਬ 'ਚ ਹੀ ਲਾ ਲਓ, ਲੋਕ ਕਹਿ ਦੇਣਗੇ ਉਹੀ ਤੁਰੇ ਫਿਰਦੇ ਆ, ਤੇ ਇੱਧਰਲੇ ਏਰੀਏ 'ਚ ਆ ਕੇ ਪਤਾ ਲੱਗਦਾ ਵੀ ਸੱਚੀ ਇਹ ਚੀਜ਼ ਦੀ ਵੀ ਸਿੱਖਾਂ ਦੀ ਵੀ ਲਾ ਲਓ, ਚਲੋ ਵੀ ਸਰਦਾਰਾਂ ਦੀ ਹੈਗੀ ਕਦਰ ਵੀ ਸੱਚੀ। ਬਾਕੀ ਜੇ ਕਿਸੇ ਵੀ ਹੋਰ ਭਾਈ ਨੇ ਵੀ ਯਾਤਰਾ ਵਗੈਰਾ ਸ਼ੁਰੂ ਕਰਨੀ ਵੀ ਬਿਨਾਂ ਝਿਜਕ ਤੋਂ ਵੀ ਕਰ ਸਕਦਾ, ਕੋਈ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀ ਕੋਈ ਨਹੀਂ ਆਉਂਦੀ, ਕਿਉਂਕਿ ਮਹਾਰਾਜ ਅੰਗ ਸੰਗ ਹਰੇਕ ਟਾਈਮ ਰਹਿੰਦਾ ਹਰੇਕ ਬੰਦੇ ਦੇ, ਤੇ ਚਾਹੇ ਬੰਦਾ ਗਰੀਬ ਆ ਚਾਹੇ ਅਮੀਰ ਆ, ਉਹਨੇ ਇਹ ਚੀਜ਼ ਨਹੀਂ ਦੇਖਣੀ ਬਾਈ। ਬਾਕੀ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਨੇ।
जो रब दे मर्जी वो सब दे मर्जी बाबा जी, जो रब की मर्जी होगी वही सब होगा,
ਠੀਕ ਹੈ, ਹਾਂ ਬਈ ਇਹ ਤਾਂ ਹੈ।
जो वहां से होगा वही होना है।
ਤੇ ਬਾਕੀ ਬਈ ਆਪਾਂ ਅੱਜ 62 ਕਿਲੋਮੀਟਰ ਦਾ ਸਫ਼ਰ ਕੀਤਾ ਤੇ ਆਪਾਂ ਨੂੰ ਰਸਤੇ ਦੇ ਵਿੱਚ ਸਾਰੇ ਵਧੀਆ ਪਿਆਰ ਕਰਨ ਵਾਲੇ ਮਿਲੇ। ਸਵੇਰ ਚਾਹ ਤੋਂ ਲੈ ਕੇ ਤੇ ਆਪਣੇ ਹੁਣ ਦੀ ਚਾਹ ਤੱਕ ਆਪਾਂ ਨੂੰ ਬਾਈ ਵਧੀਆ ਮਿਲੇ, ਰੋਟੀ ਖਾਧੀ ਉੱਥੇ ਵੀ ਵਧੀਆ ਪਿਆਰ ਮਿਲਿਆ। 4-5 ਘੰਟੇ ਆਪਾਂ ਨੂੰ ਚੱਲਦਿਆਂ ਨੂੰ ਹੋ ਗਏ ਤੇ ਵਧੀਆ ਮੋਹ ਪਿਆਰ ਮਿਲਦਾ ਰਿਹਾ। ਤੇ ਇਦਾਂ ਹੀ ਤੁਸੀਂ ਵੀ ਮੋਹ ਪਿਆਰ ਦਿੰਦੇ ਰਹੋ ਵੀ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅੱਗੇ ਆਪਾਂ ਬਈ ਸਫ਼ਰ ਸ਼ੁਰੂ ਕਰਦੇ ਹਾਂ। ਆਇਓ ਬਈ ਤੇ ਆਪਾਂ ਮਿਲਾਂਗੇ ਸਾਰੇ ਜਣੇ ਵੀ ਜ਼ਰੂਰ।
बिल्कुल मिलाएंगे भाई,
ਪੰਜਾਬ ਟੂਰ ਕਰੋ ਤੁਸੀਂ, ਬਾਕੀ ਤਾਂ ਦਿੱਲੀ ਦਿੱਲੀ ਟੂਰ ਕੀਤਾ ਤੁਸੀਂ, ਪੰਜਾਬ ਟੂਰ ਕਰੋ ਜ਼ਰੂਰ।
बिल्कुल बिल्कुल।
ਤੇ ਹੁਣ ਬਈ ਵੇਲਾ ਆ ਗਿਆ ਬਾਈ ਉਹਨਾਂ ਤੋਂ ਇਜਾਜ਼ਤ ਲੈਣ ਦਾ। ਠੀਕ ਹੈ ਬਾਈ, ਠੀਕ ਹੈ ਬਾਈ, thank you ਬਾਈ, ਧੰਨਵਾਦ ਆਪਕਾ ਬਹੁਤ ਬਹੁਤ। ਤੇ ਦੇਸੀ ਸਵਾਦ ਹੋਟਲ ਤੇ ਰੁਕੇ ਸੀ ਬਈ ਆਪਾਂ, ਚਾਹ ਪਾਣੀ ਪੀ ਕੇ ਚੱਲਦੇ ਆਂ ਬਈ ਹੁਣ ਆਪਾਂ, ਬਣੇ ਰਹੋ ਸਫ਼ਰ ਦੇ ਨਾਲ। ਹਾਂਜੀ ਬਈ ਆਪਾਂ ਬਾਈ ਹੁਣਾਂ ਤੋਂ ਚਾਹ ਪਾਣੀ ਪੀ ਕੇ ਚੱਲੇ ਸੀਗੇ ਤੇ ਰੂਪਾ ਸਿੰਘ ਅੰਕਲ ਜੀ ਆਪਾਂ ਨੂੰ ਮਿਲ ਗਏ ਸੀਗੇ ਡਰਾਈਵਰ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਨੇ?
ਠੀਕ ਆ। ਤੇ ਅੰਕਲ ਜੀ ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਪਿਆਇਆ ਤੇ ਬਾਕੀ ਅੰਕਲ ਜੀ ਉਹਨਾਂ ਨੇ ਆਪਦਾ ਨੰਬਰ ਦਿੱਤਾ, ਕਹਿੰਦੇ ਹਫ਼ਤਾ ਅਸੀਂ ਇੱਥੇ ਹੀ ਆ, ਜੇ ਤੁਹਾਨੂੰ ਕੋਈ ਲੋੜ ਪੈਂਦੀ ਆ ਤਾਂ ਜ਼ਰੂਰ ਫੋਨ ਕਰਿਓ। ਹੋਰ ਅੰਕਲ ਜੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਠੀਕ ਠਾਕ ਆ ਜੀ, ਵਧੀਆ, ਬੇਫਿਕਰ ਹੋ ਕੇ 2 ਦਿਨ ਆਪਣੇ ਹੋਟਲ ਆ ਪੰਜਾਬੀਆਂ ਦੇ।
ਹਾਂਜੀ।
ਇੱਕ ਤੋਂ 150 ਕਿਲੋਮੀਟਰ ਆ, ਇੱਕ 200 ਤੇ ਆ।
ਠੀਕ ਹੈ ਜੀ।
ਕੋਈ ਵੀ ਤੁਹਾਨੂੰ ਇੱਧਰ ਦਾ ਜ਼ਿਆਦਾ ਮਤਲਬ ਕਿ ਲੋਕ ਆਦਰ ਮਾਣ ਕਰਨਗੇ, ਸਤਿਕਾਰ ਕਰਨਗੇ।
ਠੀਕ ਹੈ ਜੀ।
ਹਿਮਾਚਲ ਵਾਲਾ ਕੰਮ ਨਹੀਂ ਵੀ ਆ ਜਾਂਦੇ ਆ ਜਾਂ ਝੰਡਾ ਲਾਹ ਦੋ ਜਾਂ ਐਂ ਕਰ ਦੋ। ਪੁਲਿਸ ਵੀ ਵਧੀਆ ਇੱਜ਼ਤ ਕਰਦੀ ਇੱਧਰ, ਕੋਈ ਡਰਨ ਵਾਲੀ ਗੱਲ ਨਹੀਂ, ਵਧੀਆ।
ਠੀਕ ਹੈ ਜੀ।
ਵਧੀਆ ਲੋਕ ਨੇ।
ਉਹ ਆਪਣੇ ਡਰ ਜਾਂਦੇ ਨਾ, ਤਾਂ ਕਰਕੇ ਉਹਨਾਂ ਨੂੰ ਵੀ ਆਪਾਂ ਸੁਨੇਹਾ ਦੇਣਾ ਵੀ ਡਰੋ ਨਾ ਵੀ।
ਨਾ ਨਾ, ਮੈਨੂੰ 25 ਸਾਲ ਹੋ ਗਏ ਇੱਧਰ ਕੰਮ ਕਰਦੇ ਨੂੰ।
ਠੀਕ ਆ।
ਵੈਸ਼ਨੂੰ ਆ ਮੈਂ, ਕੋਈ ਦਾਰੂ ਨਹੀਂ, ਪਿਆਲਾ ਨਹੀਂ, ਕੋਈ ਬੀੜੀ ਨਹੀਂ ਨਾ ਕੋਈ ਵੀ ਅੱਜ ਤੱਕ 25 ਸਾਲਾਂ 'ਚ ਬਾਬੇ ਦੀ ਮਿਹਰ ਆ, ਪਟਨੇ ਵਾਲੇ ਬਾਪੂ ਦੀ।
ਕਦੇ ਕੋਈ ਇਹੋ ਜਿਹਾ ਚੱਕਰ ਨਹੀਂ ਪਿਆ? ਠੀਕ ਹੈ ਜੀ। ਤੇ ਬਾਕੀ ਇਧਰ ਅੰਕਲ ਜੀ ਹੁਣੇ, ਕੀ ਹਾਲ ਚਾਲ ਅੰਕਲ ਜੀ?
ਠੀਕ ਆ ਜੀ।
ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵਧੀਆ ਠੀਕ। ਨਾ ਨਾ ਜੀ, ਅਸੀਂ ਤਾਂ ਕੋਈ ਕਹਿਣਾ ਕੀ ਚਾਹਣਾ, ਕਹਿ ਹੀ ਦਿੱਤਾ ਵੀਰੇ ਨੇ ਜਿਹੜਾ ਕਹਿਣਾ।
ਠੀਕ ਹੈ ਜੀ। ਹੋਰ ਪਰਿਵਾਰ ਠੀਕ ਹੈ ਜੀ?
ਜਮਾਂ ਠੀਕ ਠਾਕ ਜੀ।
ਚਲੋ ਠੀਕ ਹੈ ਜੀ। ਤੇ ਬਾਕੀ ਅੰਕਲ ਜੀ ਹੁਣਾਂ ਨਾਲ ਮਿਲ ਕੇ ਵਧੀਆ ਲੱਗਿਆ।
ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਹੁਣ ਆਪਾਂ ਚੱਲਦੇ ਆਂ ਵੀ ਇੱਥੋਂ 20-22 ਕਿਲੋਮੀਟਰ ਰਹਿ ਗਿਆ ਆਪਣਾ ਕਾਨਪੁਰ, ਜਾ ਕੇ ਗੁਰਦੁਆਰਾ ਸਾਹਿਬ ਆਪਾਂ ਕਰਦੇ ਆਂ ਕਮਰੇ ਦਾ ਪਤਾ ਤੇ ਮਿਲਦੇ ਆਂ ਬਈ ਫਿਰ ਤੁਹਾਨੂੰ ਸਫ਼ਰ ਦੇ ਵਿੱਚ। ਠੀਕ ਆ ਅੰਕਲ ਜੀ, ਧੰਨਵਾਦ ਬਹੁਤ ਬਹੁਤ। ਅੰਕਲ ਜੀ ਹੁਣਾਂ ਦਾ ਆਪਾਂ ਨੂੰ ਬਹੁਤ ਪਿਆਰ ਮਿਲਿਆ ਤੇ ਆਪਾਂ ਵੀ ਅੰਕਲ ਜੀ ਹੁਣਾਂ ਨੂੰ ਦੂਰੋਂ ਦੇਖ ਕੇ ਆਵਾਜ਼ ਮਾਰੀ ਤੇ ਅੰਕਲ ਜੀ ਹੁਣੀ ਕਹਿੰਦੇ ਵੀ ਚਾਹ ਪੀਤੇ ਦੇ ਬਿਨਾਂ ਤੁਹਾਨੂੰ ਜਾਣ ਨਹੀਂ ਦਿੰਦੇ। ਅੰਕਲ ਜੀ ਛੱਲੀਆਂ ਖਾ ਰਹੇ ਤੇ ਆਪਾਂ ਨੂੰ ਛੱਲੀਆਂ ਵੀ ਪੁੱਛੀਆਂ। ਤੇ ਹੁਣ ਬਈ ਚੱਲਦੇ ਆਂ ਅੱਗੇ ਆਪਾਂ। ਕੀ ਹਾਲ ਆ ਬਈ, ਠੀਕ ਠਾਕ ਹੋ? पटना साहिब जा रहे हैं भाई, साइकिल से जा रहे हैं। हाँ, और कौन सी क्लास में पढ़ते हो आप?
भैया 6 क्लास में पढ़ते हैं।
और सब बढ़िया?
कहाँ से आए हैं?
पंजाब से। और ठीक है, चलो मिलते हैं फिर, ठीक है, बाय बाय। ਆਈਏ ਕਹਿੰਦੇ ਜੀ ਆਪ ਸਾਈਕਲ ਪੱਥ ਪਏ ਆ, ਮੁਸਕਰਾ ਲੈਂਦੇ ਆ ਵੀ ਕਿਉਂਕਿ ਨਾਲੇ ਮੁਸਕਰਾਉਣੇ ਤਾਂ ਵੀ ਆ ਵੀ ਅੱਜ ਵਧੀਆ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਤੇ ਅੱਜ ਮੀਂਹ ਦਾ ਥੋੜਾ ਜਿਹਾ ਆ ਗਏ, ਪਰ ਮੀਂਹ ਦੇ ਵਿੱਚ ਵੀ ਆਪਾਂ ਦੱਬੀ ਆਏ ਸਾਈਕਲ, ਚੱਪਲਾਂ ਪਾ ਲੀਆਂ ਸੀ ਕੱਢ ਕੇ। ਤੇ ਬਾਕੀ ਕਾਨਪੁਰ ਦੇ ਵੀ ਰੰਗ ਢੰਗ ਦੇਖ ਲਓ, ਅੱਜ ਗਣਪਤੀ ਵਿਸਰਜਨ ਕਰਕੇ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਪੂਰੀਆਂ। ਤੇ ਬਾਕੀ ਗੁਰੂ ਘਰ ਵੀ ਇੱਥੋਂ ਰਹਿ ਗਿਆ ਵਾ 4.5 ਕਿਲੋਮੀਟਰ ਤੇ ਚੱਲਦੇ ਆਂ ਬਈ, ਕਰਦੇ ਆਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਰਹਿ ਦਾ ਕਰਦੇ ਪ੍ਰਬੰਧ, ਬਣੇ ਰਹੋ ਸਫ਼ਰ ਦੇ ਨਾਲ। ਗੁਰਦੁਆਰਾ ਸਾਹਿਬ ਵੀ ਰਹਿ ਗਿਆ ਇੱਥੋਂ 450 ਮੀਟਰ ਤੇ ਅੱਗੇ ਫਾਟਕ ਲੱਗਿਆ ਹੋਇਆ, ਫਾਟਕ ਕ੍ਰਾਸ ਕਰਕੇ ਤੇ ਗੁਰਦੁਆਰਾ ਸਾਹਿਬ ਪਹੁੰਚਦੇ ਆਂ।
ਪੰਜਾਬ ਦੇ ਮਾਨਸਾ ਜ਼ਿਲ੍ਹਾ ਜੀ ਮੇਰਾ, ਮੂਸੇ ਦੇ ਨਾਲ ਪਿੰਡ ਆ ਜੀ ਮੇਰਾ।
ਪੰਜਾਬ ਤੋਂ ਆਏ ਬਈ, ਤੁਸੀਂ ਆਹ ਦੇਖ ਸਕਦੇ ਹੋ ਬਈ।
ਕਿੱਥੇ ਜਾ ਰਹੇ ਹੋ? ਆਪਾਂ ਪੰਜ ਤੱਕ ਯਾਤਰਾ ਕਰਦੇ ਹਾਂ ਜੀ, ਪਟਨਾ ਸਾਹਿਬ
ਤੇ ਆਪਾਂ ਨੂੰ ਆਹ ਬਾਈ ਜੀ ਮਿਲੇ ਸੀ, ਪੁੱਛਦੇ ਕਿੱਥੇ ਜਾ ਰਹੇ ਆ।
ਗੁਰਦੁਆਰਾ ਸਾਹਿਬ ਜੀ।
ਹਾਂਜੀ ਹਾਂਜੀ, ਇੱਥੇ ਰਿਹਾਇਸ਼ ਮਿਲ ਜਾਂਦੀ ਰਹਿਣ ਵਾਸਤੇ ਜੀ?
ਹਾਂ ਹਾਂ ਹਾਂ,
ਠੀਕ ਹੈ। ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ। ਇਹ ਕਿੰਨੀ ਦੀ ਯਾਤਰਾ ਹੋਈ?
ਸਮਾਂ ਬਈ ਇਸ ਟਾਈਮ 8:30 ਹੋ ਗਿਆ ਤੇ ਆਪਾਂ ਪਹੁੰਚ ਗਏ ਸੀਗੇ 6 ਕੁ ਵਜੇ ਤੇ ਆਪਾਂ ਵੀ ਗੁਰਦੁਆਰਾ ਸਾਹਿਬ ਕਮਰਾ ਲੈਣ ਦੀ ਟਰਾਈ ਕੀਤੀ ਤੇ ਕਮਰਾ ਬਈ ਆਪਾਂ ਨੂੰ ਉੱਥੇ ਨਹੀਂ ਮਿਲਿਆਗਾ। ਤੇ ਆਪਣਾ ਪਹਿਰਾਵਾ ਲਾ ਲਓ ਜਾਂ ਮਤਲਬ ਵੇਖ ਕੇ ਲਾ ਲਓ, ਕਮਰਾ ਮਿਲਿਆ ਨਹੀਂ। ਜਿਹੜੇ ਆਪਣੇ ਤੋਂ ਬਾਅਦ ਚੋਂ ਆਏ ਸੀ ਵੀ ਉਹਨਾਂ ਨੂੰ ਕਮਰਾ ਮਿਲ ਗਿਆ ਤੇ ਕਮਰਾ ਅਵੇਲੇਬਲ ਸੀਗਾ, ਪਰ ਆਪਾਂ ਨੂੰ ਦਿੱਤਾ ਨਹੀਂ ਗਾ। ਚਲੋ ਕੋਈ ਗੱਲ ਨਹੀਂ, ਗੁਰਦੁਆਰਾ ਸਾਹਿਬ ਨੂੰ ਵੀ ਦਿਲੋਂ ਰਿਸਪੈਕਟ ਆ। ਤੇ ਬਾਕੀ ਰਹਿ ਗਈ ਗੱਲ ਕਮੇਟੀ ਦੀ, ਉਹਨਾਂ ਨੂੰ ਆਪਾਂ ਹੁਣ ਕੁਝ ਕਹਿ ਨਹੀਂ ਸਕਦੇ ਗੇ। ਤੇ ਬਾਕੀ ਪਿੱਛੇ ਆਪਾਂ ਨੂੰ ਵੀ ਗੁਰਦੁਆਰਾ ਸਾਹਿਬ ਤੋਂ ਪੂਰਾ ਵਧੀਆ ਪਿਆਰ ਸਹਿਯੋਗ ਮਿਲਦਾ ਰਿਹਾ। ਤੇ ਫਿਰ ਵੀ ਆਪਾਂ 300 ਰੁਪਏ ਦੇ ਵਿੱਚ ਬਾਹਰ ਕਮਰਾ ਲੈ ਲਿਆ ਸੀਗਾ ਤੇ ਇੱਥੋਂ ਗੁਰਦੁਆਰਾ ਸਾਹਿਬ ਦੂਰ ਸੀਗਾ, ਨਹੀਂ ਤਾਂ ਆਪਾਂ ਲੰਗਰ ਉੱਥੋਂ ਛਕ ਲੈਣਾ ਸੀਗਾ। ਹੁਣ ਵੀ ਆਪਾਂ ਢਾਬੇ ਤੇ ਆ ਗਏ ਜੀ, ਇੱਥੇ ਰੋਟੀ ਪਾਣੀ ਮੰਗਾਇਆ ਆਪਾਂ, ਇੱਥੋਂ ਖਾ ਕੇ ਤੇ ਇਹਦੋਂ ਬਾਅਦ ਕਮਰੇ 'ਚ ਚੱਲਦੇ ਆਂ ਤੇ ਰੈਸਟ ਕਰਦੇ ਆਂ। ਫਿਰ ਕੱਲ੍ਹ ਦਾ ਸਫ਼ਰ ਇੱਥੋਂ ਦੇਖਦੇ ਆਂ ਵੀ ਕਿੱਧਰ ਦਾ ਹੋਊਗਾ ਤੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਧੰਨਵਾਦ। ਸਮਾਂ ਰਾਤ ਦੇ 10 ਕੁ ਵੱਜ ਗਏ ਤੇ ਆਪਾਂ ਰੋਟੀ ਪਾਣੀ ਖਾ ਲਿਆ ਵੀ ਤੇ ਇੱਧਰ ਹਰੇਕ ਥਾਂ ਆ ਕੇ ਬਸ ਇੱਕੋ ਹੀ ਚੀਜ਼ ਲੱਭਦਾ ਹੈ, ਗੁਜੀਆ। ਇਹ ਕਹਿੰਦਾ ਵੀ ਮੈਨੂੰ ਪੰਜ ਤਖਤ ਯਾਤਰਾ ਦੀ ਜਿੰਨੀ ਖੁਸ਼ੀ ਆ ਤੇ ਓਨੀ ਮੈਨੂੰ ਗੁਜੀਏ ਦੀ ਖੁਸ਼ੀ। ਕਹਿੰਦਾ ਜਦੋਂ ਯਾਤਰਾ ਫਤਿਹ ਹੋ ਗਈ ਤੇ ਗੁਜੀਆ ਵੀ ਫਤਿਹ ਹੋ ਜਾਊਗਾ, ਕਿਉਂਕਿ ਬਈ ਆਪਣੇ ਵਾਲੀ ਏਰੀਏ ਦੇ ਵਿੱਚ ਗੁਜੀਆ ਬਹੁਤ ਘੱਟ ਮਿਲਦਾ। ਤੇ ਬਈ ਜਿੱਥੇ ਜਿੱਥੇ ਗੁਜੀਆ ਮਿਲਦਾ ਤੇ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਣੇ ਮਾਨਸਾ, ਬਠਿੰਡਾ, ਇੱਧਰ ਕੋਟਕਪੂਰੇ ਜਾਂ ਇੱਧਰ ਕਿਤੇ ਗੁਜੀਆ ਮਿਲਦਾ ਹੋਵੇ ਤਾਂ ਬਾਈ ਦੇ ਨਾਲ ਕੰਟੈਕਟ ਕਰ ਲਿਓ। ਇਹਦੀ ਆਈਡੀ ਹੈਗੀ ਆ ਵੀ ਚੱਲ ਜਿੰਦੀ ਤੇ ਉਹ 'ਤੇ ਮੈਸੇਜ ਕਰ ਦਿਓ ਬਾਈ ਨੂੰ। ਠੀਕ ਆ ਬਾਈ?
ਨਹੀਂ ਮਿਲਦਾ ਆਪਣੇ ਏਰੀਏ 'ਚ।
ਤੈਨੂੰ ਮੈਸੇਜ ਆ ਜਾਣਗੇ ਫਿਰ ਜੇ ਮਿਲਦਾ ਹੋਇਆ ਤਾਂ।
ਹਾਂ, ਠੀਕ ਆ।
ਠੀਕ ਆ, ਠੀਕ ਆ ਬਾਈ। ਤੇ ਖਾ ਕੇ ਗੁਜੀਆ ਆਪਾਂ ਤੇ ਹੁਣ ਸੌਂਦੇ ਆ, ਮਿਲਦੇ ਆ ਫਿਰ ਆਪਾਂ ਕੱਲ੍ਹ ਦੇ ਸਫ਼ਰ ਤੇ। ਗੁੱਡ ਨਾਈਟ ਜੀ, ਧੰਨਵਾਦ ਤੁਹਾਡਾ। ਗੁਜੀਆ ਖਾਣ ਤੋਂ ਬਾਅਦ ਬਈ ਤੇ ਹੁਣ ਸੌਣ ਦੀ ਆਪਣੀ ਤਿਆਰੀ ਹੈ। ਤੇ ਇੱਕ ਦੋ ਗੱਲਾਂ ਸੀਗੀਆਂ ਵੀ ਅੱਜ ਦਾ ਸਫ਼ਰ ਆਪਣਾ ਬਹੁਤ ਵਧੀਆ ਰਿਹਾ, ਬਹੁਤ ਵਧੀਆ ਲੋਕ ਮਿਲੇ ਆਪਾਂ ਨੂੰ ਤੇ ਪੂਰਾ ਸਾਥ ਦਿੱਤਾ। ਮਤਲਬ ਆਪਣੇ ਪੰਜਾਬੀ ਅੰਕਲ ਜੀ ਹੁਣੇ ਮਿਲੇ ਸੀਗੇ ਬਰਨਾਲੇ ਤੋਂ, ਉਹਨਾਂ ਨੇ ਵੀ ਵਧੀਆ ਚਾਹ ਪਾਣੀ ਪੁੱਛਿਆ ਆਪਾਂ ਨੂੰ ਤੇ ਉਹਨਾਂ ਨੇ ਮੱਥਾ ਟੇਕਣ ਵਾਸਤੇ ਆਪਾਂ ਨੂੰ ਪੈਸੇ ਦਿੱਤੇ ਤੇ ਉਹ ਆਪਾਂ ਬਈ ਦੇਗ ਕਰਾਵਾਂਗੇ। ਬਾਕੀ ਹੋਰ ਵੀ ਆਪਾਂ ਨੂੰ ਰਸਤੇ ਦੇ ਵਿੱਚ ਕਈ ਵੀਰ ਭੈਣਾਂ ਨੇ ਮਤਲਬ ਦੇਗ ਕਰਾਉਣ ਵਾਸਤੇ ਪੈਸੇ ਦਿੱਤੇ ਤੇ ਉਹ ਆਪਾਂ ਬਈ ਦੇਗ ਕਰਾਵਾਂਗੇ। ਤੇ ਬਾਕੀ ਵੀ ਜੇ ਤੁਸੀਂ ਵੀ ਸਫ਼ਰ ਤੇ ਇੱਧਰ ਆਉਣਾ ਚਾਹੋ ਤਾਂ ਆ ਸਕਦੇ, ਲੋਕ ਬਈ ਵਧੀਆ ਵਾ। ਜੇ ਨਿਕਲਾਂਗੇ ਤਾਂ ਬਈ ਫਿਰ ਪਤਾ ਲੱਗੂਗਾ, ਨਹੀਂ ਤਾਂ ਆਪਾਂ ਨੂੰ ਸਾਰੇ ਮਾੜੇ ਹੀ ਲੱਗੀ ਜਾਣਗੇ ਫਿਰ ਘਰੇ ਬੈਠਿਆਂ ਨੂੰ। ਤੇ ਬਾਕੀ ਕੱਲ੍ਹ ਦਾ ਸਫ਼ਰ ਆਪਣਾ ਬਈ ਫਤਿਹਪੁਰ ਦਾ ਹੋਊਗਾ ਇੱਥੋਂ, ਜੋ ਕਿ 82, 80, 82 ਕਿਲੋਮੀਟਰ ਆ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਜੀ ਫਿਰ ਕੱਲ੍ਹ ਦੇ ਸਫ਼ਰ ਤੇ।